ਉਹ ਤੀਜੇ ਕੁ ਦਿਨ ਤੂੰ ਮੈਨੂੰ ਆਪਦੇ ਪੇਕੇ ਲੈ ਆਉਣੀ ਆ, ਕੰਮ ਤਾਂ ਦੱਸ ਹੁਣ ਕੀ ਪੈ ਗਿਆ ਤੁਹਾਨੂੰ ਮੇਰੇ ਤੱਕ?
ਘਰ ਵਾਲਾ ਤਾਂ ਘਰ ਵਾਲੀ ਆਪਦੀ ਦੇ ਪੇਕੇ ਚੱਲੇ ਪਹੁੰਚ ਗਏ।
ਮੈਨੂੰ ਨਹੀਂ ਪਤਾ ਪੁੱਤਾ ਜੀ, ਉਹ ਖੜਾ ਮੇਰੇ ਭਰਾ ਨੂੰ ਪੁੱਛ ਲਓ।
ਕਹਿੰਦੀ ਮੈਨੂੰ ਨਹੀਂ ਪਤਾ ਕਿਆ ਕੰਮ ਹੈਗਾ, ਦੇਖੀ ਜਾਈਓ ਐਂਡ ਤੱਕ ਵਿੱਚ।
ਜੀਜਾ ਜੀ ਆ ਗਏ ਤੁਸੀਂ? ਭੈਣ ਨੇ ਦੱਸਿਆ ਨਹੀਂ ਤੁਹਾਨੂੰ ਕੀ ਕੰਮ ਹੈ?
ਅੱਛਾ, ਇਹਨੂੰ ਪਤਾ ਸੀ ਵੀ ਕੀ ਕੰਮ ਹੈ?
ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਈਓ।
ਜੀ ਮੈਨੂੰ ਉਹਨਾਂ ਨਹੀਂ ਪਤਾ, ਮੇਰੇ ਭਰਾ ਨੂੰ ਜ਼ਿਆਦਾ ਪਤਾ। ਵੀਰੇ ਤੂੰ ਦੱਸ ਦੇ ਹਾਂ।
ਭੈਣੇ ਤੂੰ ਤਾਂ ਐਵੇਂ ਹੀ ਡਰੀ ਜਾਨੀ ਹੈ ਜੀਜੇ ਤੋਂ। ਜੀਜਾ ਜੀ ਮੇਰੇ ਵਾਸਤੇ ਨਾ ਕੁੜੀ ਦੇਖਣ ਜਾਣਾ ਹੈ।
ਹੁਣ ਕੰਮ ਦੱਸਣ ਲੱਗੇ ਕੀ ਕੰਮ ਹੈ।
ਅਸੀਂ ਸੋਚਿਆ ਵੀ ਘਰੇ ਕੋਈ ਸਿਆਣਾ ਬੰਦਾ ਵੀ ਤਾਂ ਨਾਲ ਚਾਹੀਦਾ ਨਾ।
ਹਾਂ, ਇਹ ਗੱਲ ਮੈਨੂੰ ਤੁਹਾਡੀ ਬਹੁਤ ਜੱਚੀ ਹੈ। ਤਾਂ ਮੈਂ ਸਿਆਣਾ ਹੀ ਆ।
ਹੁਣ ਕੁੜੀ ਦੇਖਣ ਜਾ ਰਿਹਾ।
ਦੱਸੋ ਕਿੱਥੋਂ ਦੀ ਕੁੜੀ ਹੈ ਤੇ ਕਿੱਥੇ ਦੇਖਣ ਜਾਣੀ ਹੈ?
ਜੀਜਾ ਜੀ ਤੁਸੀਂ ਨਹੀਂ ਕੁੜੀ ਦੇਖਣ ਜਾਣਾ, ਕੁੜੀ ਦੇਖਣ ਤਾਂ ਮੈਂ, ਬੇਬੇ ਤੇ ਭੈਣ ਜਾਵਾਂਗੇ। ਤੁਸੀਂ ਤਾਂ ਘਰੇ ਡੰਗਰਾਂ ਨੂੰ ਪੱਠੇ ਪਾਉਣੇ ਨੇ। ਮੈਂ ਤਾਂ ਭੈਣ ਨੂੰ ਕਿਹਾ ਸੀ, ਮੈਂ ਕਿਹਾ ਜੀਜਾ ਜੀ ਨੂੰ ਵੀ ਨਾਲ ਲੈ ਚੱਲਦੇ ਆ, ਪਰ ਭੈਣ ਕਹਿੰਦੀ ਜਿੱਥੇ ਤੇਰਾ ਜੀਜਾ ਤੁਰ ਜਾਂਦਾ ਮੁੜ ਕੇ ਕੰਮ ਨਹੀਂ ਬਣਦਾ।
ਡੰਗਰਾਂ ਨੂੰ ਪੱਠੇ ਪਾਉਣ ਵਾਸਤੇ ਲੈ ਕੇ ਆਏ ਇਹਨੂੰ।
ਤਾਂ ਕਰਕੇ ਮੇਰਾ ਮਸਾ ਮਸਾ ਵਿਆਹ ਹੋਣ ਲੱਗਿਆ, ਤੁਸੀਂ ਘਰੇ ਹੀ ਡੰਗਰਾਂ ਨੂੰ ਪੱਠੇ ਪਾ ਲਓ।
ਮੇਰੇ ਸਾਲਿਓ, ਤੁਸੀਂ ਪ੍ਰਾਹੁਣਾ ਨਹੀਂ, ਨੌਕਰ ਲੱਭਿਆ ਨੌਕਰ।
ਹੁਣ ਗੁੱਸਾ ਚੜ ਗਿਆ ਉਹਨੂੰ,
ਕੋਈ ਗੱਲ ਨਹੀਂ, ਤੁਸੀਂ ਜਾਓ ਕੁੜੀ ਦੇਖਣ, ਤੁਹਾਡੀਆਂ ਪਿੱਛੋਂ ਮੱਝਾਂ ਵੇਚੂੰਗਾ।
ਕਹਿੰਦਾ ਤੁਸੀਂ ਜਾਓ ਕੁੜੀ ਦੇਖਣ, ਮੈਂ ਸਾਰੀ ਮੱਝਾਂ ਵੇਚ ਦੇਣੀਆਂ।
ਤੂੰ ਵੇਖੀ ਸਹੀ ਮੇਰੇ ਭਰਾ ਦੀਆਂ ਮੱਝਾਂ, ਤੇਰੀਆਂ ਆ ਕੇ ਲੱਤਾਂ ਮੈਂ ਵੱਢੂ।
ਉਹ ਲੈ ਫੜਾਓ ਫਿਰ ਟੋਕਰਾ ਯਾਰ, ਪਾ ਇਧਰ ਨਾ ਪੱਠੇ।
ਪੈਰ ਸਹੁਰੇ ਘਰ ਮੈਂ ਤਾਂ ਪਾਉਣਾ ਨੀ, ਜੇ ਰੁੱਸ ਗਿਆ। ਪਰ।